Khushwant ji ਦਾ ਮੈਨੂੰ ਫੋਨ ਆਇਆ ਅੱਜ, ਮੈਨੂੰ ਸਵੇਰੇ ਨਾ ਪ੍ਰੈਜ਼ੀਡੈਂਟ ਹਾਊਸ ਤੋਂ ਫੋਨ ਆਇਆ ਤੇ President wants to come and see me.
ਹੂੰ ਹੂੰ
No sign of any difference ਕਿ ਵੀ ਤੁਸੀਂ ਮੁਸਲਿਮ ਹੋ, ਮੈਂ ਸਰਦਾਰ ਹਾਂ, ਨਾ। And Khushwant ji was not that type of a person in any case. ਉਹ ਕਦੇ ਵੀ ਨਫ਼ਰਤ ਵਿੱਚ ਸ਼ਾਮਲ ਨਹੀਂ ਹੋ ਸਕਦੇ ਸੀ। ਕਦੇ ਉਹਨਾਂ ਨੇ ਇੱਕ ਦੂਸਰੇ ਨੂੰ ਭੜਕਾਇਆ ਨਹੀਂ ਸੀ।
ਹੂੰ
ਕੋਕਾ ਕੋਲਾ ਦੀ ਫੈਕਟਰੀ ਸੀ, ਫਿਰ ਆਫ ਕੋਰਸ ਕੈਂਪਾ ਕੋਲਾ, ਤੇ ਉਹਨਾਂ ਦੇ ਨਾਲ ਸਾਡੀਆਂ ਫੈਕਟਰੀ ਜਲਾ ਦਿੱਤੀਆਂ ਗਈਆਂ ਸੀ।
ਜੀ ਹੂੰ ਹੂੰ ਅੱਛਾ।
ਤੇ ਉਹਦੇ ਵਾਸਤੇ ਖੁਸ਼ਵੰਤ ਜੀ ਨੂੰ ਅਸੀਂ ਮਿਲਣ ਗਏ ਸੀ। Khushwant Singh ਜੀ ਮੇਰੇ ਵਾਸਤੇ ਉਹ ਹਸਤੀ ਸੀ ਜਿਹਨੂੰ ਮਿਲ ਕੇ ਮੈਂ ਸੋਚਦੀ ਹਾਂ ਕਿ ਆਈ ਵਾਸ ਬਲੈਸਡ। ਥੋੜ੍ਹੀ ਦਿਨਾਂ ਵਿੱਚ ਵੀ ਜਦੋਂ ਮੈਂ ਉਹਨਾਂ ਨੂੰ ਮਿਲੀ ਹਾਂ ਆਪਣੇ ਹਸਬੈਂਡ ਨਾਲ, he became very fond of me.
ਹੂੰ ਹੂੰ
ਮੈਨੂੰ ਵੀ ਬੜੇ ਸ਼ੌਕ ਸੀ
ਹੂੰ ਹੂੰ
ਜੋਕ ਸੁਣਾਉਣ ਦਾ, ਔਰ ਜ਼ਿਆਦਾ ਸਰਦਾਰਾਂ ਦੇ ਸੁਣਾਉਂਦੀ ਹੁੰਦੀ ਸੀ ਮੈਂ, ਤੇ ਉਹਨਾਂ ਨੇ ਮੈਨੂੰ ਕਦੀ ਮਨਾ ਨਹੀਂ ਕੀਤਾ ਸੀ।
ਜੀ ਹੂੰ ਹੂੰ ਹੂੰ
ਔਰ ਮੈਂ ਜੋਕ ਤੇ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੀ।
ਅੱਛਾ। ਬਹੁਤ ਸਵਾਗਤ ਤੁਹਾਡਾ ਸਭ ਦਾ। ਮੈਂ Sunil Kataria, ਸਲਾਮ ਤੇ ਸਤਿ ਸ਼੍ਰੀ ਅਕਾਲ ਤੁਹਾਨੂੰ ਸਭ ਨੂੰ। ਤੁਸੀਂ ਮੇਰੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਹੋ at the rate I Sunil Kataria ਤੇ, ਔਰ ਇਹ ਗੁਫ਼ਤਗੂ ਅਸੀਂ ਕਰ ਰਹੇ ਹਾਂ Bubbles Charanjit Singh ਹੋਰਾਂ ਦੇ ਨਾਲ। ਇਹਨਾਂ ਦੀ Khushwant Singh ਹੋਰਾਂ ਨਾਲ ਬੜੀ ਨੇੜਤਾ ਹੈ। Khushwant Singh ਜੀ ਬਾਰੇ ਅਸੀਂ ਅਕਸਰ ਸੁਣਦੇ ਆਏ ਹਾਂ, ਡਾਕਟਰ ਮਨਮੋਹਨ ਸਿੰਘ ਦੀ ਗੱਲ ਹੋਵੇ ਜਾਂ ਹੋਰ ਪਰਸਨੈਲਿਟੀਜ਼ ਦੀ ਗੱਲ ਹੋਵੇ ਜਿਨ੍ਹਾਂ ਦੇ ਉਹਨਾਂ ਨਾਲ ਰਿਸ਼ਤੇ ਬੜੇ ਚੰਗੇ ਰਹੇ, ਪਰ ਇਹਨਾਂ ਦਾ ਰਿਸ਼ਤਾ ਜਿਹੜਾ ਉਹਨਾਂ ਦਾ ਚਰਨਜੀਤ ਸਿੰਘ ਜੀ ਦਾ, Bubbles Charanjit Singh ਜੀ ਦਾ ਹੈ, ਉਹ ਕੁਝ ਪਰਿਵਾਰ ਵਾਲਾ ਹੈ, ਦੋਸਤੀ ਵਾਲਾ ਹੈ, ਔਰ ਦੋਸਤ ਕੁਝ ਰਾਜ਼ ਵੀ ਜਾਣਦੇ ਹੁੰਦੇ ਨੇ, ਪਰ ਉਹ ਰਾਜ਼ ਕਿੰਨੇ ਕੁ ਖੋਲ੍ਹਦੇ ਨੇ ਬੱਬਲ ਜੀ। ਬੱਬਲ ਜੀ, ਬਹੁਤ ਸਵਾਗਤ, ਬਹੁਤ ਸ਼ੁਕਰੀਆ ਵਕਤ ਦੇਣ ਲਈ।
Thank you ਜੀ, thank you.
ਤੁਹਾਡੀ ਬਹੁਤ ਨੇੜਤਾ, ਜਿਵੇਂ ਮੈਂ ਕਿਹਾ, ਉਹ ਚੀਜ਼ਾਂ ਜਿਹੜੀਆਂ ਸ਼ਾਇਦ ਅਸੀਂ ਕਿਤਾਬਾਂ 'ਚ ਨਹੀਂ ਪੜ੍ਹੀਆਂ ਹੋ ਸਕਦੀਆਂ, ਫਿਲਮਾਂ ਦੇ ਰਾਹੀਂ ਨਹੀਂ ਦੇਖੀਆਂ ਹੋ ਸਕਦੀਆਂ, Khushwant Singh ਜੀ ਤੁਹਾਡੇ ਲਈ ਕੀ ਸਨ?
Khushwant Singh ji ਮੇਰੇ ਵਾਸਤੇ ਉਹ ਹਸਤੀ ਸੀ ਜਿਹਨੂੰ ਮਿਲ ਕੇ ਮੈਂ ਸੋਚਦੀ ਹਾਂ ਕਿ ਆਈ ਵਾਸ ਬਲੈਸਡ।
ਕਿਸ ਤਰ੍ਹਾਂ ਦੀ ਸ਼ਖਸੀਅਤ ਸੀਗੇ ਉਹ? ਬਲੈਸ ਤਾਂ ਤੁਸੀਂ ਫੀਲ ਕਰਦੇ ਹੋ, ਪਰ ਉਹਨਾਂ ਦੀਆਂ ਲੇਅਰਸ ਕੀ ਸੀਗੀਆਂ ਪਰਸਨੈਲਿਟੀਜ਼ ਦੀਆਂ, ਜਿਨ੍ਹਾਂ ਕਰਕੇ ਤੁਹਾਨੂੰ ਹਮੇਸ਼ਾ ਉਹਨਾਂ ਵੱਲ ਇੱਕ ਖਿੱਚ ਹੋਈ, ਉਹਨਾਂ ਨੇ ਤੁਹਾਨੂੰ ਆਪਣੇ ਵੱਲ ਖਿੱਚਿਆ, ਕਿਹੜੀਆਂ ਉਹਨਾਂ ਦੀਆਂ ਐਸੀਆਂ ਚੀਜ਼ਾਂ ਸੀਗੀਆਂ?
ਇੱਕ ਉਹਨਾਂ ਦਾ ਪਿਆਰ ਔਰ ਫਰੈਂਕਨੈਸ, ਵਾਸ ਵੈਰੀ ਫਰੈਂਕ।
ਜੀ ਹੂੰ
ਔਰ ਦੂਸਰਾ ਬਹੁਤ ਹੀ ਵਾਰਮ ਸਨ।
ਹੂੰ ਹੂੰ
ਥੋੜੀ ਦਿਨਾਂ ਵਿੱਚ ਵੀ ਜਦੋਂ ਮੈਂ ਉਹਨਾਂ ਨੂੰ ਮਿਲੀ ਹਾਂ ਆਪਣੇ ਹਸਬੈਂਡ ਨਾਲ, he became very fond of me ਔਰ ਮੈਨੂੰ ਆਪਣੀ ਬੇਟੀ ਦੇ ਸਮਾਨ ਸਮਝਦੇ ਸਨ।
ਹੂੰ ਹੂੰ ਜੀ ਜੀ
ਔਰ ਕੋਈ ਵੀ ਐਸਾ ਫੰਕਸ਼ਨ ਨਹੀਂ ਸੀ ਉਹਨਾਂ ਦੇ, ਕੋਈ ਪਾਰਟੀ ਨਹੀਂ ਸੀ ਜਿੱਥੇ ਕਿ ਉਹ ਸਾਨੂੰ ਨਾ ਬੁਲਾਉਣ।
ਹੂੰ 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 ਹੂੰ
ਸੋ ਆਹਿਸਤਾ ਆਹਿਸਤਾ ਬੜਾ ਉਹਨਾਂ ਨਾਲ ਸਾਡਾ ਕੰਟੈਕਟ ਵੱਧਦਾ ਰਿਹਾ ਔਰ ਐਕਚੁਅਲੀ ਇਹ ਸਾਡਾ ਜ਼ਿਆਦਾ ਕੰਟੈਕਟ ਹੋਇਆ ਨਾਈਨਟੀ ਏਟ ਫੋਰ ਨਾਈਨਟੀਨ ਏਟੀ ਫੋਰ ਦੇ ਰਾਇਟਸ ਦੇ ਬਾਅਦ।
ਜੀ। ਅੱਛਾ,
ਪਹਿਲੋਂ ਫੈਮਲੀਜ਼ ਬੜੀਆਂ ਕਲੋਜ਼ ਸਨ,
ਪਰ ਉਹ ਵਜ੍ਹਾ ਕੀ ਬਣੀ? ਉੱਨੀ ਸੌ ਚੁਰਾਸੀ ਰਾਇਟਸ ਤਾਂ ਆਪਣਾ ਪੰਜਾਬੀਆਂ ਲਈ ਹਮੇਸ਼ਾ ਦਰਦ ਲੈ ਕੇ ਆਉਂਦਾ ਹੈ।
ਕਿਉਂਕਿ ਹਾਂਜੀ, ਸਾਡੀ Punjabi, ਸਾਡੀ ਕੋਕਾ ਕੋਲਾ ਦੀ ਫੈਕਟਰੀ ਸੀ, ਫਿਰ ਆਫ ਕੋਰਸ ਕੈਂਪਾ ਕੋਲਾ, ਤੇ ਉਹਨਾਂ ਦੇ ਨਾਲ ਸਾਡੀਆਂ ਫੈਕਟਰੀ ਜਲਾ ਦਿੱਤੀਆਂ ਗਈਆਂ ਸੀ, ਤੇ ਉਹਦੇ ਵਾਸਤੇ ਖੁਸ਼ਵੰਤ ਜੀ ਨੂੰ ਅਸੀਂ ਮਿਲਣ ਗਏ ਸੀ।
ਜੀ। ਹੂੰ ਹੂੰ ਅੱਛਾ। ਹੂੰ ਹੂੰ ਹੂੰ
that is how ਸਾਡਾ ਰਿਲੇਸ਼ਨਸ਼ਿਪ ਜ਼ਿਆਦਾ ਵੱਧਦਾ ਗਿਆ,
ਹੂੰ ਹੂੰ ਤੁਸੀਂ ਦੱਸਿਆ ਕਿ ਤੁਹਾਡੀਆਂ ਫੈਕਟਰੀ ਸੀਗੀਆਂ, ਪਹਿਲਾਂ ਕੋਕਾ ਕੋਲਾ, ਫਿਰ ਕੈਂਪਾ ਕੋਲਾ, ਫਿਰ ਉਹ ਫੈਕਟਰੀ ਸਾੜ ਦਿੱਤੀਆਂ ਜਾਂਦੀਆਂ ਰਾਇਟਸ ਦੇ ਵਿੱਚ। Khushwant Singh ਜੀ ਕੋਲ ਇਸ ਮੁਤਲਕ ਕੀ ਵਜ੍ਹਾ ਬਣੀ ਸੀ, ਉਹਨਾਂ ਨੂੰ ਕਿਉਂ ਮਿਲਣਾ ਹੋਇਆ ਸੀ ਉਸ ਵੇਲੇ?
ਕਿਉਂਕਿ ਉਹ you know ਬਹੁਤ ਪੋਲੀਟੀਕਲੀ ਵੀ ਹੈਗੇ ਸਨ ਸਟਰੋਂਗ, ਔਰ ਫਿਰ ਬੜੇ ਖੁੱਲੇ ਦਿਲ ਨਾਲ ਕਾਲਮਸ ਵਿੱਚ ਵੀ ਲਿਖਦੇ ਹੁੰਦੇ ਸੀ।
ਜੀ। ਹੂੰ ਜੋ ਕੁਝ ਹੋਇਆ ਉਸ ਦੌਰਾਨ। ਹੂੰ
ਹਾਂਜੀ ਹਾਂਜੀ। ਸੋ ਅਸੀਂ ਸੋਚਿਆ ਕਿ ਉਹਨਾਂ ਨੂੰ ਸਾਰਾ ਦੱਸੀਏ, ਕਿਉਂਕਿ ਉਹ ਆਪੇ ਵੀ ਇਸ ਰਾਇਟਸ ਦੇ ਸ਼ਿਕਾਰ ਹੋਏ ਸਨ।
ਹੂੰ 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 ਹੂੰ
ਸੋ ਵੀ ਥਾਟ ਕਿ ਕੋਈ ਹੈਲਪ ਮਿਲ ਜਾਏਗੀ, you know ਮੀਡੀਆ ਤੱਕ ਸਾਡੀ ਗੱਲ ਪਹੁੰਚੇਗੀ।
ਹੂੰ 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 ਪਹੁੰਚੇਗੀ। ਹੂੰ।
That is how we went to.
ਔਰ ਮੈਮ, ਮੈਨੂੰ ਇਹ ਦੱਸੋ ਕਿ ਜਦੋਂ ਆਪਾਂ ਰਾਇਟਸ ਦੀ ਗੱਲ ਕਰਦੇ ਹਾਂ, Punjabi ਤਾਂ ਹਮੇਸ਼ਾ, ਭਾਵੇਂ ਉਹ ਭਾਰਤ ਪਾਕਿਸਤਾਨ ਦੀ ਪਾਰਟੀਸ਼ਨ ਹੋਈ ਤਾਂ Punjab ਸਫਰ ਕੀਤਾ, ਚੁਰਾਸੀ ਹੋਇਆ ਜਾਂ ਕੁਝ ਹੋਰ ਹੋਇਆ ਤਾਂ Punjabi ਜਾਂ ਹਰ ਹਰ ਮਜ਼ਹਬ ਦਾ ਹੀ ਖੈਰ ਇਨਸਾਨ ਉਹਦੇ 'ਚ ਸਫਰ ਕਰਦਾ, ਪਰ ਤੁਹਾਡੇ ਜ਼ਿਹਨ ਤੇ ਉਸ ਚੀਜ਼ ਦਾ ਅਸਰ ਕੀ ਰਿਹਾ? ਜਾਂ Khushwant Singh ਜੀ ਨਾਲ ਜਦੋਂ ਤੁਸੀਂ ਚੁਰਾਸੀ ਦੀ ਗੱਲ ਕਰਦੇ ਸੀ, ਕੁਝ ਦਿਲੋਂ ਦਿਮਾਗ ਤੇ ਹਾਲੇ ਵੀ ਉਸ ਚੀਜ਼ ਦਾ ਅਸਰ ਹੈ?
ਨਹੀਂ,
ਹੂੰ
you know ਜਿਹੜੀਆਂ ਇਸ ਤਰ੍ਹਾਂ ਦੀਆਂ ਯਾਦਾਂ ਹੁੰਦੀਆਂ ਹੈ ਨਾ, ਉਹਨਾਂ ਨੂੰ ਭੁਲਾਣਾ ਅੱਛਾ ਹੁੰਦਾ ਹੈ, ਨਹੀਂ ਤੇ ਤੁਸੀਂ ਅੱਗੇ ਨਹੀਂ ਵੱਧ ਸਕਦੇ।
ਹੂੰ ਔਰ Khushwant Singh ਜੀ ਵੀ ਇਸੇ ਤਰ੍ਹਾਂ ਸੀਗੇ ਚੁਰਾਸੀ ਨੂੰ ਲੈ ਕੇ?
ਹਾਂਜੀ, ਬਿਲਕੁਲ।
ਹੂੰ ਹੂੰ ਹੂੰ
ਨੋ, ਜੋ ਹੋ ਗਿਆ ਹੋ ਗਿਆ, ਹੁਣ ਉਹ you you can't go backwards.
ਹੂੰ
ਇਸ ਤਰ੍ਹਾਂ ਤਾਂ ਤੁਸੀਂ ਅੱਗੇ ਵਧਣਾ ਹੀ ਨਹੀਂ ਹੈ।
ਹੂੰ ਹੂੰ ਹੂੰ
ਔਰ ਫਿਰ ਉਹ ਜੋ ਤੁਹਾਡੀ ਦਿਲ ਵਿੱਚ ਐਨਮਿਟੀ ਕਹਿ ਲਓ, ਕੁਝ ਵੀ ਕਹਿ ਲਓ, ਅਫਸੋਸ ਕਹਿ ਲਓ, ਉਹ ਰਹੇਗਾ, ਤੇ ਉਹ ਤੁਹਾਨੂੰ ਫਿਰ ਖੁਸ਼ੀ ਨਹੀਂ ਦੇ ਸਕਦਾ ਕਿਸੇ ਵੀ ਕੰਮ ਕਰਨ ਦੀ।
ਹੂੰ ਹੂੰ ਰਾਈਟ ਰਾਈਟ ਹੂੰ ਹੂੰ
So even my husband forgot about it and we moved forward.
ਹੂੰ ਹੂੰ
ਭਾਵੇਂ ਹੈਲਪ ਮਿਲੀ ਗਵਰਨਮੈਂਟ ਕੋਲੋਂ, ਨਹੀਂ ਮਿਲੀ, we move forward.
ਜੀ ਹੂੰ ਹੂੰ ਤੇ ਅੱਜ ਕੱਲ ਤੁਹਾਡਾ ਅ, ਕੀ ਅ, ਜਿਹੜੇ ਆ ਸਕੇਡਿਊਲ ਰਹਿੰਦਾ, ਮਸਰੂਫੀਅਤ ਤੁਹਾਡੀ ਕੀ ਰਹਿੰਦਾ, ਕਿੰਨੇ ਬਿਜ਼ੀ ਹੁੰਦੇ ਹੋ ਤੁਸੀਂ? ਕਿਉਂਕਿ ਅਸੀਂ ਅ, ਕਸੌਲੀ ਇਸ ਵੇਲੇ ਬੈਠੇ ਹੋਏ ਹਾਂ ਔਰ ਕਸੌਲੀ ਵਿੱਚ Khushwant Singh ਜੀ ਦੀ ਯਾਦ ਦੇ ਵਿੱਚ ਲਿਟਰੇਚਰ ਫੈਸਟੀਵਲ ਹੋ ਰਿਹਾ ਔਰ ਬੈਕਗ੍ਰਾਉਂਡ ਤੇ ਤੁਸੀਂ ਸਾਡੇ ਅ, ਇੱਕ ਨਜ਼ਾਰਾ ਕਸੌਲੀ ਦਾ ਦੇਖ ਵੀ ਸਕਦੇ ਹੋ। ਜਦੋਂ ਅਸੀਂ ਇਸ ਲਿਟਰੇਚਰ ਫੈਸਟੀਵਲ ਦੀ ਗੱਲ ਕਰ ਰਹੇ ਹਾਂ, ਤੁਸੀਂ ਅਕਸਰ ਆਉਂਦੇ ਹੋ, ਜਿੰਨਾ ਮੈਨੂੰ ਹਰਿੰਦਰ ਜੀ ਨੇ ਵੀ ਦੱਸਿਆ ਕਿ ਅਕਸਰ ਆਉਂਦੇ ਹੋ ਔਰ ਤੁਹਾਡੇ ਵੱਲੋਂ ਸਪੋਰਟ ਵੀ ਹੁੰਦੀ ਹੈ, ਫਾਈਨੈਂਸ਼ਲੀ ਵੀ ਸਪੋਰਟ ਹੁੰਦੀ।
ਅਕਸਰ, ਹਾਂਜੀ ਹਾਂਜੀ, ਖੈਰ ਜੀ, ਜੋ ਵੀ, ਹਾਂ,
ਹੂੰ ਅ, ਤੁਹਾਨੂੰ ਇਸ ਫੈਸਟੀਵਲ ਬਾਰੇ ਜਦੋਂ ਪਹਿਲੀ ਵਾਰੀ ਪਤਾ ਲੱਗਿਆ, ਉਦੋਂ ਕੀ ਜਜ਼ਬਾਤ ਸੀਗੇ ਕਿ ਹਾਂ, Khushwant Singh ਜੀ ਦੀ ਯਾਦ ਦੇ ਵਿੱਚ ਕੁਝ ਪੱਕਾ ਹੋਣ ਵਾਲਾ ਹੈ, ਹਮੇਸ਼ਾ ਰਹੇਗਾ?
That's right. ਇਹੀਓ ਖਿੱਚ ਮੈਨੂੰ ਇੱਥੇ ਲੈ ਕੇ ਆਈ, ਨਹੀਂ ਤੇ you know ਮੈਂ ਆਂਦਾ ਹੀ ਆਂਦੀ ਨਾ, ਕਿਉਂਕਿ ਜਦੋਂ ਇਸ ਪੱਲੋਂ ਵੀ ਕਸੌਲੀ ਆਉਂਦੇ ਸੀ, ਮੈਂ ਉਹਨਾਂ ਦੇ ਨੀਚੇ ਰਾਜ ਵਿਲਾਸ 'ਚ ਹੀ ਰਹਿੰਦੀ ਹੁੰਦੀ ਸੀ ਉਹਨਾਂ ਨਾਲ।
ਹੂੰ ਅੱਛਾ ਅੱਛਾ ਹੂੰ ਤੇ ਹੁਣ ਇੱਕ ਪੱਕਾ ਬਹਾਨਾ ਮਿਲ ਗਿਆ ਕਿ Khushwant Singh ਜੀ ਨੂੰ ਆਪਾਂ ਆਪਾਂ ਸੈਲੀਬ੍ਰੇਟ ਕਰਨਾ।
ਹਾਂਜੀ, ਇਹ ਕੋਈ ਬਹਾਨਾ ਨਹੀਂ ਹੈ ਜੀ, ਇਹ ਮੇਰੀ ਉਹਨਾਂ ਨਾਲ ਅਟੈਚਮੈਂਟ।
ਤੇ ਨਹੀਂ, ਮੈਂ ਲਿਟਰੇਚਰ ਫੈਸਟੀਵਲ ਦੀ ਗੱਲ ਕਰ ਰਿਹਾ, ਇਹ ਇੱਕ ਪੱਕੀ ਪ੍ਰਾਪਰਟੀ ਹੋ ਗਈ ਨਾ ਕਿ ਹਰ ਸਾਲ ਅਸੀਂ ਜਸ਼ਨ ਮਨਾਉਣਾ ਹੈ।
ਹਾਂ ਹਾਂ ਬਿਲਕੁਲ, ਮਤਲਬ ਬਿਲਕੁਲ ਬਿਲਕੁਲ।
ਹੂੰ ਤੇ ਜਸ਼ਨ ਦੀ ਜਦੋਂ ਮੈਂ ਗੱਲ ਕਰ ਰਿਹਾ ਤਾਂ Khushwant Singh ਜੀ ਨਾਲ ਅ, ਬਿਤਾਏ ਕੁਝ ਇਸ ਤਰ੍ਹਾਂ ਦੇ ਪਲ ਜਿਹਦੇ ਵਿੱਚ ਜਸ਼ਨ ਹੋਇਆ ਹੋਵੇ, ਕੋਈ ਗੱਲ ਹੋਈ ਹੋਵੇ ਇਸ ਤਰ੍ਹਾਂ ਦੀ, ਕੁਝ ਯਾਦ ਆਉਂਦੀ ਹੈ?
ਹਾਂ, ਵੈਲ, ਹਮੇਸ਼ਾ ਤਕਰੀਬਨ ਘਰ ਹੀ ਜਾਂਦੇ ਸੀ, ਉਹਨਾਂ ਨਾਲ ਮਿਲਦੇ ਹੁੰਦੇ ਸੀ।
ਜੀ।
ਸੋ ਉਹਦੇ ਵਿੱਚ ਬਥੇਰੀਆਂ ਗੱਲਾਂ ਹੁੰਦੀਆਂ ਹੁੰਦੀਆਂ ਸੀ you know ਔਰ ਜੋਕਸ ਵੀ, ਇਹ ਵੀ, ਉਹ ਵੀ।
ਕੋਈ ਗੱਲ ਯਾਦ ਹੈ ਜਿਹੜੀ ਤੁਹਾਨੂੰ ਲੱਗ ਰਿਹਾ ਕਿ ਦੱਸੀ ਜਾ ਸਕਦੀ ਹੈ, ਮਤਲਬ ਆਡੀਅੰਸ ਤੱਕ ਪਹੁੰਚਣੀ ਜ਼ਰੂਰ ਚਾਹੀਦੀ ਉਹ ਗੱਲ?
ਹਾਂਜੀ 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 ਹਾਂਜੀ। ਇੱਕ ਵਾਰੀ ਮੈਨੂੰ ਯਾਦ ਹੈ, ਖੁਸ਼ਵੰਤ ਜੀ ਦਾ ਮੈਨੂੰ ਫੋਨ ਆਇਆ।
ਜੀ।
ਮੈਨੂੰ ਕਹਿਣ ਲੱਗੇ, ਮੈਨੂੰ ਹਰਜੀਤ ਬੁਲਾਉਂਦੇ ਹੁੰਦੇ ਸੀ, ਮੇਰਾ ਫਰਸਟ ਨੇਮ ਹਰਜੀਤ ਹੈ।
ਜੀ।
ਮੈਨੂੰ ਕਿਹਾ, ਹਰਜੀਤ, ਅੱਜ ਮੈਨੂੰ ਸਵੇਰੇ ਨਾ ਪ੍ਰੈਜ਼ੀਡੈਂਟ ਹਾਊਸ ਤੋਂ ਫੋਨ ਆਇਆ ਤੇ President wants to come and see me.
ਹੂੰ ਹੂੰ ਅੱਛਾ।
That was ਜਿਹੜੇ ਹੈਗੇ ਸੀ ਨਾ scientist Ki president of India, Muslim,
ਹੂੰ A P J Abdul Kalam.
ਹਾਂ, ਅਬ ਅਬਦੁਲ ਕਲਾਮ।
ਜੀ ਜੀ।
ਉਹਨਾਂ ਦਾ ਫੋ ਉੱਥੋਂ ਆਇਆ ਫੋਕਸ ਤੋਂ ਫੋਨ, ਤੇ ਹੁਣ ਮੈਨੂੰ ਲੱਗਦਾ ਕੋਈ ਹੋਕਸ ਹੈਗਾ, why should President of India come and see me?
Right.
ਮੈਂ ਉਹਨਾਂ ਨੂੰ ਕਿਹਾ ਕਿ ਨਹੀਂ ਨਹੀਂ, ਉਹ ਨਹੀਂ ਆਉਣਗੇ, ਮੈਂ ਜਾਵਾਂਗਾ ਉਹਨਾਂ ਨੂੰ ਮਿਲਣ।
ਹੂੰ
ਉਹ ਕਹਿੰਦੇ ਨਹੀਂ, ਉਹਨਾਂ ਨੇ ਆਉਣਾ। ਉਹਨੇ ਕਿਹਾ ਕੋਈ ਸੋਰਸ ਕੱਢ, ਜਿਹਦੇ ਪਤਾ ਕਰ। ਤੇ ਮੈਂ ਉਦੋਂ ਹੋਮ ਸੈਕਟਰੀ ਹੁੰਦੇ ਸੀ ਵਿਨੋਦ ਦੁੱਗਲ, ਉਹਨਾਂ ਨੂੰ ਫੋਨ ਕੀਤਾ, ਮੇਰੇ ਅੱਛੇ ਬੜੇ ਦੋਸਤ ਹੈ।
ਜੀ।
ਤੇ ਉਹ ਕਹਿਣ ਲੱਗੇ, ਦੇਖ ਬਾਬਲ, ਮੈਂ ਇਹ ਚੀਜ਼ਾਂ ਦੱਸ ਨਹੀਂ ਸਕਦਾ, ਬੜੀਆਂ ਅਫੀਸ਼ੀਅਲ ਹੁੰਦੀਆਂ ਹੈਗੀਆਂ ਔਰ ਮੈਨੂੰ ਵੀ ਕੁਝ ਪਤਾ ਨਹੀਂ ਇਹਨਾਂ ਬਾਰੇ। ਸੋ ਮੈਂ ਖੁਸ਼ਵੰਤ ਜੀ ਨੂੰ ਕਿਹਾ, ਖੁਸ਼ਵੰਤ ਜੀ, ਤੁਸੀਂ ਕਿਉਂ ਫਿਕਰ ਕਰਦੇ ਹੋ? ਜੇ ਇਹ ਗੱਲ ਸੱਚੀ ਹੋਈ ਤਾਂ ਉਹਨਾਂ ਦੇ ਸਨਿਫ ਡੌਗਸ ਹੀ ਆ ਜਾਣੇ ਆ ਦੋ ਦਿਨ ਪਹਿਲੋਂ ਹੀ।
ਹੂੰ ਤਿਆਰੀ ਹੋ ਜਾਣੀ ਪਹਿਲਾਂ ਹੀ।
ਉਹੀ ਹੋਇਆ।
ਹੂੰ
ਮੈਨੂੰ ਫੋਨ ਕਰਿਆ, ਦੇਖ ਤੂੰ ਠੀਕ ਹੀ ਕਿਹਾ ਸੀ, ਉਹ ਆ ਗਏ ਹੈਗੇ।
ਹਾਂ ਹਾਂ
ਹੂੰ ਕਹਿਣ ਲੱਗੇ, ਦੇਖ, ਉਹਨੇ ਸਵੇਰੇ ਗਿਆਰਾਂ ਵਜੇ ਆਉਣਾ ਹੈ ਅਬਦੁਲ ਕਲਾਮ ਜੀ ਨੇ, ਤੇ ਤੂੰ ਆ ਜਾਈਂ, ਤੇ ਮੈਂ ਹੋਰ ਕਿਸੇ ਨੂੰ ਨਹੀਂ ਬੁਲਾ ਰਿਹਾ, ਸਿਰਫ you and ਮਾਲਾ, ਉਹਨਾਂ ਦੀ ਬੇਟੀ।
ਹੂੰ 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 ਜੀ ਜੀ।
ਮੈਂ ਚਲੇ ਗਈ।
ਇੱਕ ਵਾਰੀ ਕਿਸੇ ਫੰਕਸ਼ਨ ਤੇ ਮੈਂ ਅਬਦੁਲ ਕਲਾਮ ਜੀ ਨੂੰ ਮਿਲੀ ਸੀ ਤੇ ਉਹ ਕਿਸੇ ਨੇ ਸਾਡੀ ਫੋਟੋਗ੍ਰਾਫ ਲੈ ਲਈ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਮੈਂ ਫੋਟੋਗ੍ਰਾਫ ਨਾਲ ਲੈ ਗਈ ਤੇ ਮੈਂ ਖੁਸ਼ਵੰਤ ਜੀ ਨੂੰ ਕਿਹਾ, ਮੈਂ ਖੁਸ਼ਵੰਤ ਜੀ, ਮੈਂ ਨਾ ਉਹਨਾਂ ਦੀ ਸਿਗਨੇਚਰ ਕਰਵਾਉਣਾ ਚਾਹੁੰਦੀ ਹਾਂ।
ਹੂੰ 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 ਅੱਛਾ।
ਹਾਂ, ਕਹਿਣ ਲੱਗੇ, ਦੇਖ ਲਈ, ਉਹ ਉਹਨਾਂ ਦੇ ਬਾਡੀਗਾਰਡ ਕੋਲੋਂ ਪੁੱਛ ਲਈ ਪਹਿਲਾਂ। ਮੈਂ ਕਿਹਾ, ਠੀਕ ਹੈ। ਪੂਰੇ ਗਿਆਰਾਂ ਵਜੇ ਉਹ ਆ ਗਏ। ਐਡਾ ਮਤਲਬ ਕੋਈ ਪੰਜਾਹ ਰੋਜ਼ਿਸ ਦੀ ਟੋਕਰੀ ਲੈ ਕੇ ਆਏ ਉਹਨਾਂ ਵਾਸਤੇ, ਉਹ ਖੁਸ਼ਵੰਤ ਜੀ ਵਾਸਤੇ।
ਹੂੰ ਹੂੰ ਅੱਛਾ ਜੀ ਹੂੰ ਹੂੰ
ਫਿਰ ਮੈਂ ਉਹਨਾਂ ਨਾਲ ਗੱਲਬਾਤ ਕੀਤੀ, ਗੱਲ ਹੋਈ ਤੇ ਉਹਨਾਂ ਦੀ ਬਾਡੀਗਾਰਡ ਨੂੰ ਮੈਂ ਪੁੱਛਿਆ ਕਿ ਇਸ ਤਰ੍ਹਾਂ, ਤੇ ਉਹਨਾਂ ਨੇ ਕਿਹਾ, ਹਾਂ ਜ਼ਰੂਰ।
ਜੀ।
ਤੇ ਮਨ ਉਹ he was down to earth ਵਾਲੇ ਬੰਦੇ ਹੈਗੇ ਸੀ। ਉਹਨਾਂ ਨੇ ਮੈਨੂੰ ਆਪਣੀ ਆਟੋਗ੍ਰਾਫ
ਹੂੰ ਕੋਈ ਉਹਨਾਂ ਦੀ ਉਸ ਦਰਮਿਆਨ ਕਨਵਰਸੇਸ਼ਨ ਕੋਈ ਯਾਦ ਹੈ ਤੁਹਾਨੂੰ?
ਨਹੀਂ, ਉਹ ਖੁਸ਼ਵੰਤ ਜੀ ਨਾਲ ਹੀ ਕਰ ਰਹੇ ਸੀ ਮੋਸਟਲੀ, ਮੇਰੇ ਨਾਲ ਨਹੀਂ, ਮੈਂ ਜ਼ਿਆਦਾ ਜ਼ਰੂਰਤ ਵੀ ਨਹੀਂ ਕੀਤੀ ਉਹਨਾਂ ਨੇ।
ਅੱਛਾ ਅੱਛਾ, ਤੁਸੀਂ ਉਦੋਂ ਨਹੀਂ ਸੀਗੇ। ਹੂੰ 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 ਔਰ ਤੁਹਾਨੂੰ ਇੱਕ ਚੀਜ਼ ਜਿਹਦਾ ਮੈਂ ਜਦੋਂ ਤੁਸੀਂ ਇਹ ਸਾਰਾ ਕਿੱਸਾ ਮੈਨੂੰ ਦੱਸ ਰਹੇ ਹੋ ਤੇ ਮੈਂ ਉਸ ਸੀਨ ਨੂੰ ਵਿਜ਼ੂਅਲਾਈਜ਼ ਕਰ ਰਿਹਾ ਸੀਗਾ, ਉਹ ਮੈਂ ਇਸ ਤਰ੍ਹਾਂ ਵਿਜ਼ੂਅਲਾਈਜ਼ ਕਰ ਰਿਹਾ ਸੀਗਾ ਕਿ ਜਦੋਂ ਅ, ਅੱਜ ਦੇ ਦੌਰ ਦੇ ਵਿੱਚ ਨਫ਼ਰਤ ਬਹੁਤ ਹੈ ਸਮਾਜ ਦੇ ਵਿੱਚ, ਸੋਸ਼ਲ ਮੀਡੀਆ ਤੇ ਵੀ ਨਫ਼ਰਤ ਭਰੀ ਹੋਈ ਹੈ, ਤੇ ਜਦੋਂ ਅ, ਇੱਕ ਪਾਸੇ ਏਪੀਜੇ ਅਬਦੁਲ ਕਲਾਮ ਹੋਣ, ਇੱਕ ਪਾਸੇ Khushwant Singh ਜੀ ਹੋਣ, ਮਜ਼ਹਬ ਤੇ ਸਰਹੱਦਾਂ ਦੀ ਤੇ ਜ਼ਾਤ ਪਾਤ ਦੀ ਕੋਈ ਗੱਲ ਨਹੀਂ ਹੁੰਦੀ ਸੀ ਉਦੋਂ, ਤੇ ਉਹ ਵੇਲਾ ਤੁਹਾਨੂੰ ਇਸ ਕੰਟੈਕਸਟ ਦੇ ਵਿੱਚ ਤੁਹਾਨੂੰ ਕੀ ਸੁਨੇਹਾ ਦਿੰਦਾ ਜਿਹੜਾ ਅੱਜ ਤੁਹਾਨੂੰ ਕਿਤੇ ਮਿਸ ਲੱਗਦਾ ਹੋਵੇ?
ਨਾ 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 ਨਾ, ਉਹਦੇ ਵਿੱਚ ਮਤਲਬ ਮੈਂ ਤੁਹਾਨੂੰ ਪੱਕਾ ਤੇ ਨਹੀਂ ਕਹਿ ਸਕਦੀ ਕਿਉਂਕਿ ਮੈਂ ਉਸ ਸੋਚ ਵਿੱਚ ਹੈ ਨਹੀਂ ਸੀ ਉਸ ਵੇਲੇ, ਪਰ
ਜੀ। ਜੇ ਤੁਸੀਂ ਅੱਜ ਨੂੰ ਕੰਪੇਅਰ ਕਰਕੇ ਦੇਖਦੇ ਹੋ ਉਸ ਵੇਲੇ ਤੇ ਕੀ ਫੀਲ ਹੁੰਦਾ ਹੈ?
ਹਾਂ ਲੋ ਉਹ there was no this thing, no sign of any difference ਕਿ ਵੀ ਤੁਸੀਂ ਮੁਸਲਿਮ ਹੋ, ਮੈਂ ਸਰਦਾਰ ਹਾਂ, ਨਾ। And Khushwant ji was not that type of a person in any case.
Right. ਹੂੰ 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 ਹੂੰ
ਬਿਲਕੁਲ ਨਹੀਂ। ਦੈਟ ਮੈਂ ਵਾਊਚ ਕਰ ਸਕਦੀ ਹਾਂ ਉਹਨਾਂ ਵਾਸਤੇ।
ਤੁਸੀਂ ਅ, ਇਹ ਮੈਨੂੰ ਦੱਸਿਆ, ਸ਼ੁਕਰੀਆ, ਪਰ ਮੈਂ ਇਸ ਤੋਂ ਥੋੜਾ ਜਿਹਾ ਅੱਗੇ ਜਾਣਾ ਚਾਹ ਰਿਹਾ ਸੀ, ਇਹਦੇ ਵਿੱਚ ਐਡ ਆਨ ਕਰਨਾ ਚਾਹ ਰਿਹਾ ਕਿ ਮੈਂ ਇਹ ਸੋਚ ਰਿਹਾ ਕਿ Khushwant Singh ਲਿਟਰੇਚਰ ਫੈਸਟੀਵਲ ਹੋ ਰਿਹਾ ਹੈ ਤੇ ਖੁਸ਼ਵੰਤ ਜੀ ਸਾਡੇ ਵਿਚਾਲੇ ਬੈਠੇ ਨੇ, ਤੇ ਜੇ ਖੁਸ਼ਵੰਤ ਜੀ ਅੱਜ ਦੇ ਦੌਰ ਨੂੰ ਐਨਾਲਾਈਜ਼ ਕਰਨਾ ਚਾਹਣ ਜੋ ਮਜ਼ਹਬਾਂ ਨੂੰ ਲੈ ਕੇ ਹੋ ਰਿਹਾ ਹੈ ਇੱਕ ਦੂਜੇ ਦੇ, ਹੈ ਨਾ, ਉਹ ਕੀ ਸੋਚ ਉਹਨਾਂ ਦੀ ਹੋ ਸਕਦੀ ਹੈ?
ਬਿਲਕੁਲ।
ਤੁਸੀਂ ਕੁਝ ਪੁਆਇੰਟਸ ਦੱਸ ਸਕਦੇ ਹੋ?
ਉਹ ਕਦੇ ਵੀ ਨਫ਼ਰਤ ਵਿੱਚ ਸ਼ਾਮਲ ਨਹੀਂ ਹੋ ਸਕਦੇ ਸੀ। ਕਦੇ ਉਹਨਾਂ ਨੇ ਇੱਕ ਦੂਸਰੇ ਨੂੰ ਭੜਕਾਇਆ ਨਹੀਂ ਸੀ।
ਹੂੰ
ਉਹਨਾਂ ਦਾ ਭੜਕਾਉਣ ਦਾ ਔਰ ਕਹਿਣ ਦਾ you know ਤਰੀਕਾ ਹੀ ਬੜਾ ਫਰਕ ਸੀ, ਜਿਹਦੇ ਨਾਲ ਬੰਦਾ ਸਮਝ ਜਾਂਦਾ ਸੀ ਉਹ ਕੀ ਕਹਿਣਾ ਚਾਹ ਰਹੇ ਨੇ ਔਰ ਕੀ ਨਹੀਂ ਕਹਿਣਾ ਚਾਹ ਰਹੇ।
ਜੀ ਹੂੰ
ਉਹ ਡਾਇਰੈਕਟਲੀ ਕਿਸੇ ਨੂੰ ਹਿੱਟ ਨਹੀਂ ਕਰਦੇ ਸੀ ਕਦੇ ਵੀ।
ਹੂੰ ਤੇ ਜ਼ਿੰਦਗੀ ਦੇ ਵਿੱਚ ਪਿਆਰ ਕਿੰਨਾ ਕੁ ਜ਼ਰੂਰੀ ਹੈ? ਜਦੋਂ ਤੁਸੀਂ ਕਹਿ ਰਹੇ ਹੋ ਕਿ ਉਹ ਕਿਸੇ ਨੂੰ ਹੇਟ ਨਹੀਂ ਕਰਦੇ ਸੀ, ਪਰ ਆਪਾਂ ਜੇ ਹੁਣ ਪਿਆਰ ਦੀ ਗੱਲ ਕਰੀਏ, ਇਹ ਜਨਰਲ ਹੈ, ਇਹ Khushwant Singh ਜੀ ਬਾਰੇ ਨਹੀਂ ਮੈਂ ਕਹਿ ਰਿਹਾ, ਆਪਾਂ ਜਨਰਲ ਗੱਲ ਕਰ ਰਹੇ ਹਾਂ ਕਿ ਅੱਜ ਜਦੋਂ ਬਹੁਤ ਕੁਝ ਹੋ ਰਿਹਾ ਹੈ ਸੁਸਾਇਟੀ ਦੇ ਵਿੱਚ, ਤਾਂ ਪਿਆਰ ਕਿਤੇ ਮਿਸ ਲੱਗਦਾ ਜਾਂ ਉਹਦੀ ਲੈਵਲ ਤੁਹਾਨੂੰ ਲੱਗਦਾ?
ਹਾਂਜੀ ਹਾਂਜੀ। ਥੋੜਾ ਥੋੜਾ ਬਹੁਤ ਮਿਸ ਤੇ ਲੱਗਦਾ, ਪਰ ਸਾਰਿਆਂ ਨੂੰ ਐਫਰਟ ਕਰਨਾ ਪੈਂਦਾ ਹੈ ਨਾ, ਇੱਕ ਪਾਸੇ ਤਾਂ ਗੱਲ ਨਹੀਂ ਬਣ ਸਕਦੀ।
ਪਿਆਰ ਹੈ ਕੀ ਤੁਹਾਡੀ ਨਜ਼ਰ ਦੇ ਵਿੱਚ?
ਪਿਆਰ, you know, ਪਿਆਰ has different definitions, you know, but I would say ਜਿੱਥੇ ਰਿਸਪੈਕਟ ਹੈ ਨਾ, ਉੱਥੇ ਪਿਆਰ ਆਪੇ ਆ ਜਾਂਦਾ ਹੈ।
ਰਾਈਟ ਹੂੰ
ਅਗਰ ਪਿਆਰ ਹੈਗਾ, ਰਿਸਪੈਕਟ ਨਹੀਂ ਹੈ, then it has no value.
Right. ਜਦੋਂ ਅਸੀਂ ਪਿਆਰ ਦੀ ਗੱਲ ਕਰ ਰਹੇ ਹਾਂ ਤਾਂ ਪਿਆਰ ਸ਼ਬਦ ਆਉਂਦੇ ਹੀ ਚਿਹਰੇ ਤੇ ਮੁਸਕਰਾਹਟ ਆਉਂਦੀ ਹੈ, ਹਾਸਾ ਆਉਂਦਾ ਹੈ, ਤੇ ਅ, ਮੈਂ ਉਸ ਹਾਸਿਆਂ ਦੇ ਦੌਰ 'ਚ ਵੀ ਜਾਣਾ ਚਾਹੁੰਦਾ ਬੱਬਲ ਜੀ। ਅ, ਜਦੋਂ Khushwant Singh ਜੀ ਨਾਲ ਤੁਸੀਂ ਬੈਠਦੇ ਹੋਵੋਗੇ, ਤੁਸੀਂ ਜੋਕਸ ਦਾ ਜ਼ਿਕਰ ਕੀਤਾ, ਮਖੌਲ ਪੰਜਾਬੀਆਂ ਦੇ ਵੈਸੇ ਸੁਭਾਅ 'ਚ ਹੀ ਹੁੰਦਾ, ਤੇ ਉਸ ਵੇਲੇ ਕੁਝ ਇਦਾਂ ਦੇ ਪੁਆਇੰਟਸ ਤੁਹਾਨੂੰ, ਇਦਾਂ ਦੇ ਕੋਈ ਕਿੱਸੇ ਯਾਦ ਨੇ, ਕੋਈ ਮਖੌਲ ਕੀਤਾ ਹੋਵੇ ਤੇ ਤੁਸੀਂ ਅੱਜ ਵੀ ਉਸ ਅ, ਕਿੱਸੇ ਨੂੰ ਯਾਦ ਕਰਕੇ ਬਹੁਤ ਹੱਸਦੇ ਹੋ?
ਹਾਂਜੀ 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 ਇਸ ਤਰ੍ਹਾਂ ਹੈ, ਉਹ ਮੈਨੂੰ ਵੀ ਬੜੇ ਸ਼ੌਕ ਸੀ
ਹੂੰ ਹੂੰ
ਜੋਕ ਸੁਣਾਉਣ ਦਾ, ਔਰ ਜ਼ਿਆਦਾ ਸਰਦਾਰਾਂ ਦੀ ਸੁਣਾਉਂਦੀ ਹੁੰਦੀ ਸੀ ਮੈਂ, ਤੇ ਉਹਨਾਂ ਨੇ ਮੈਨੂੰ ਕਦੀ ਮਨਾ ਨਹੀਂ ਕੀਤਾ ਸੀ।
ਜੀ ਹੂੰ ਹੂੰ ਹੂੰ
ਔਰ ਮੈਂ ਜੋਕ ਤੇ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੀ,
ਅੱਛਾ, ਜਿਹੜਾ ਸ਼ੇਅਰ ਕਰਨਾ ਬਣਦਾ ਤੁਸੀਂ ਉਹ ਤਾਂ ਕਰ ਸਕਦੇ ਹੋ, ਜਿਹੜਾ ਤੁਹਾਨੂੰ ਲੱਗਦਾ ਕਿ ਇਹ ਸ਼ੇਅਰ ਪਬਲਿਕ ਡੋਮੇਨ ਦੇ ਵਿੱਚ ਆਣਾ।
ਬੜਾ ਸੋਚਣਾ ਪੈਣਾ ਜੀ ਉਹਦੇ ਬਾਰੇ ਮੈਨੂੰ। ਮੈਂ ਅਜੇ
ਕੋਈ ਨਹੀਂ, ਇਹ ਆਪਣੀ ਕਨਵਰਸੇਸ਼ਨ ਅੱਗੇ ਚੱਲੇਗੀ, ਅਸੀਂ ਕੋਸ਼ਿਸ਼ ਕਰਾਂਗੇ ਕਿ ਮੈਮ ਨੂੰ ਉਹ ਸ਼ੇਅਰ ਕੋਈ ਯਾਦ ਆਵੇ ਜਿਹੜਾ ਸੁਣਾਉਣ ਲਾਇਕ ਹੋਵੇ। ਔਰ ਅ, ਜਦੋਂ ਤੁਸੀਂ ਇੰਨਾ ਹੱਸ ਰਹੇ ਹੋ, ਜੋਕਸ ਦੀ ਗੱਲ ਇੱਕ ਪਾਸੇ ਰਹੀ, ਪਰ ਉਹਨਾਂ ਦੀ ਅ, ਜਿਹੜੀ ਹਸਪਿਟੈਲਿਟੀ ਸੀ, ਜਦੋਂ ਵੀ ਤੁਸੀਂ ਉਹਨਾਂ ਕੋਲ ਜਾਂਦੇ ਹੋਵੋਗੇ ਖੁਸ਼ਵੰਤ ਜੀ ਕੋਲ, ਕਿਸ ਤਰ੍ਹਾਂ ਦੀ ਹੁੰਦੀ ਸੀ?
ਹਾਂ, ਹਾਂਜੀ ਹਾਂਜੀ ਉਸ ਹਸਪਿਟੈਲਿਟੀ ਵਿੱਚ ਇੰਨੀ ਵਾਰਮਥ ਸੀ ਕਿ ਸਾਦਗੀ। ਕਈ ਵਾਰ ਅਸੀਂ ਸ਼ਾਮ ਨੂੰ ਉਹਨਾਂ ਨਾਲ ਖਾਣਾ ਖਾਣਾ, ਔਰ ਮੈਂ ਵੈਜੀਟੇਰੀਅਨ ਹਾਂ, ਸੋ ਉਹਨਾਂ ਨੇ ਦੇਖਣਾ ਕਿ ਮੈਂ ਕੀ ਖਾਣਾ ਹੈਗਾ, ਔਰ ਪੂਰੇ ਸੱਤ ਵਜੇ ਅਸੀਂ ਪਹੁੰਚ ਜਾਣਾ, ਡਰਿੰਕਸ ਵਗੈਰਾ ਕਰਕੇ।
ਹੂੰ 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 ਇਹ ਕਿੱਥੇ ਦੀ ਗੱਲ ਤੁਸੀਂ ਕਰ ਰਹੇ ਹੋ? ਦਿੱਲੀ ਦੀ ਹੀ ਗੱਲ ਕਰ ਰਹੇ ਹੋ?
ਦਿੱਲੀ ਦਿੱਲੀ ਸਵਰਨ ਸਿੰਘ ਪਾਰਕ।
ਜੀ। ਹੂੰ ਹੂੰ
ਔਰ ਮੈਂ ਕਿਹਾ ਹਫਤੇ 'ਚ ਦੋ ਤਿੰਨ ਵਾਰੀ ਤਾਂ ਅਸੀਂ ਚਲੇ ਹੀ ਜਾਂਦੇ ਸੀ।
ਹੂੰ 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 ਹੂੰ
ਪਰ ਸਭ ਤੋਂ ਵੱਡੀ ਗੱਲ ਜਿਹੜੀ ਕਿ ਮੈਂ ਭੁੱਲ ਨਹੀਂ ਸਕਦੀ ਖੁਸ਼ਵੰਤ ਜੀ ਦੀ, ਮੇਰੇ ਹਸਬੰਡ ਜੀ ਦੀ ਡੈਥ ਹੋਈ ਹੈ,
ਜੀ
both of them, Kavalji and Khushwant ji, were the first one to reach my house. He used to drive himself.
ਹੂੰ ਜੀ
It was four thirty in the morning.
ਹੂੰ ਹੂੰ ਹੂੰ
ਔਰ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਉਹ ਹਿੰਮਤ ਦਿੱਤੀ ਹੈ ਕਿ ਮੈਂ ਉਸ ਹਿੰਮਤ ਨਾਲ ਹੀ ਅੱਜ ਤੱਕ ਜਿਸ ਮਕਾਮ ਤੇ ਪਹੁੰਚੀ ਹਾਂ ਪਹੁੰਚੀ ਹਾਂ।
ਹੂੰ ਹੂੰ ਹੂੰ
ਔਰ ਮੈਂ ਜਦੋਂ ਆਫਿਸ ਜਾਂਦੀ ਸੀ ਤੇ ਮੈਨੂੰ ਕਹਿੰਦੇ ਸੀ, ਆ ਕੇ ਮੈਨੂੰ ਹਫਤੇ 'ਚ ਦੋ ਵਾਰੀ ਮਿਲ ਕੇ ਦੱਸਣਾ ਹੈ ਕਿ ਕੀ ਮੁਸ਼ਕਲਾਤਾਂ ਆਈਆਂ ਤੇ ਕਿਸ ਤਰ੍ਹਾਂ ਤੁਸੀਂ ਉਹਨੂੰ ਫੇਸ ਕੀਤਾ ਹੈ।
ਰਾਈਟ।
ਮੈਂ ਸਵੇਰੇ ਦਸ ਵਜੇ ਟਵਾਈਸ ਅ ਵੀਕ ਉਹਨਾਂ ਦੇ ਕੋਲ ਪਹੁੰਚ ਜਾਂਦੀ ਸੀ, ਪੰਦਰਾਂ ਮਿੰਟ ਬੈਠਦੀ ਸੀ, ਸਵਾ ਦਸ ਮੈਂ ਫਿਰ ਉੱਠ ਜਾਂਦੀ ਸੀ।
ਹੂੰ ਹੂੰ ਹੂੰ
ਜਿਸ ਦਿਨ ਮੈਂ ਨਹੀਂ ਆਉਣਾ ਤਾਂ ਉਹਨਾਂ ਨੇ ਮਾਲਾ ਨੂੰ ਕਹਿਣਾ, ਪਤਾ ਕਰ ਉਹਦੀ ਤਬੀਅਤ ਠੀਕ ਤੇ ਨਹੀਂ ਹੈ।
ਹੂੰ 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 ਹੂੰ
I mean, that warmth and that closeness I can't forget. It's still with me and it will never go.
Right. ਹੂੰ Right. Ma'am, ਤੁਸੀਂ ਇੱਕ ਸ਼ਬਦ ਦਾ ਇਸਤੇਮਾਲ ਕੀਤਾ ਇਹਦੇ ਵਿੱਚ, ਮੁਕਾਮ ਜਿਸ ਤੇ ਵੀ ਮੈਂ ਹਾਂ, ਮੁਕਾਮ ਸ਼ਬਦ, ਔਰ ਉਹਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਰੋਲ ਤੁਸੀਂ ਦੱਸ ਰਹੇ ਹੋ Khushwant Singh ਜੀ ਦਾ। ਤਾਂ ਤੁਸੀਂ ਕੋਕਾ ਕੋਲਾ ਦੀ ਫੈਕਟਰੀਜ਼ ਦਾ ਵੀ ਜ਼ਿਕਰ ਕੀਤਾ, ਤੁਸੀਂ ਉਸ ਫੈਕਟਰੀਜ਼ ਨੂੰ ਵੀ ਚਲਾਉਂਦੇ ਸੀਗੇ। ਹੁਣ ਇਸ ਵੇਲੇ ਤੁਸੀਂ ਕੀ ਕਰ ਰਹੇ ਹੋ? ਔਰ ਮੈਨੂੰ ਪਤਾ ਲੱਗਿਆ ਕਿ ਵੈਸੇ ਮੈਮ ਕਹਿੰਦੇ ਸੀ ਇਹਦੀ ਗੱਲ ਨਾ ਕੀਤੀ ਜਾਵੇ, ਲੇ ਮੈਰੀਡੀਅਨ ਹੋਟਲਸ ਦੀ ਗੱਲ ਹੋ ਰਹੀ ਹੈ, ਉਹ ਤੁਸੀਂ ਓਨ ਕਰਦੇ ਹੋ, ਤੁਸੀਂ ਉਸ ਦੇ ਮਾਲਕ ਹੋ।
ਨਾ, ਪਲੀਜ਼।
ਤੁਹਾਡਾ ਕਿਸ ਤਰ੍ਹਾਂ ਦਾ ਸਕੇਡਿਊਲ ਰਹਿੰਦਾ ਹੈ ਘਰ ਵਿੱਚ?
ਦੇਖਣਾ ਇਸ ਤਰ੍ਹਾਂ ਜੀ, ਉਹ ਫੈਮਿਲੀ ਦਾ ਬਿਜ਼ਨਸ ਹੈਗਾ।
ਹਾਂ, ਘਰ ਵਿੱਚ ਹੋਰ ਕੌਣ ਕੌਣ ਹੈ, ਇਹਦੇ ਬਾਰੇ ਦੱਸੋ ਔਰ ਇਸ ਬਿਜ਼ਨਸ ਬਾਰੇ ਵੀ ਦੱਸ ਸਕਦੇ ਹੋ।
ਹੋਰ ਹੈਗੇ ਨੇ ਜੀ, ਮੇਰੇ ਹਸਬੰਡ ਦੀ ਫੈਮਿਲੀ ਹੈਗੀ ਹੈ, ਸਾਰੇ ਹੈਗੇ ਆ, ਇਕੱਠੇ ਰਹਿੰਦੇ ਆ।
ਜੀ। ਹੂੰ ਹੂੰ
ਔਰ ਮੈਂ ਸਵੇਰੇ ਜਾਂਦੀ ਹਾਂ ਦਸ ਸਵਾ ਦਸ ਵਜੇ, ਸਾਰਾ ਰੂਟੀਨ ਮੇਰਾ ਬਣਿਆ ਹੋਇਆ।
ਰਾਈਟ।
ਲੰਚ ਮੈਂ ਘਰ ਆ ਕੇ ਖਾਂਦੀ ਹਾਂ।
ਹੂੰ ਹੂੰ ਹੂੰ
ਉਸ ਤੋਂ ਬਾਅਦ ਕੁਛ ਨਾ ਕੁਛ ਜੋ ਵੀ ਕਰਨਾ ਹੁੰਦਾ ਹੈ।
ਰਾਈਟ। ਤੇ ਹੁਣ ਜਾਂਦੇ ਜਾਂਦੇ Khushwant Singh ਜੀ ਬਾਰੇ ਕੋਈ ਐਸੀਆਂ ਗੱਲਾਂ ਜਿਹੜੀਆਂ ਹਾਲੇ ਤੱਕ ਅਸੀਂ ਨਹੀਂ ਸੁਣੀਆਂ, ਤੁਸੀਂ ਸਿੱਧਾ ਕੈਮਰੇ 'ਚ ਦੇਖ ਕੇ ਦੱਸ ਸਕਦੇ ਹੋ।
ਕਿਸ ਤਰ੍ਹਾਂ ਦੀਆਂ ਗੱਲਾਂ ਪੁੱਛਣਾ ਚਾਹੁੰਦੇ ਹੋ ਤੁਸੀਂ?
ਜਿਸ ਤਰ੍ਹਾਂ ਦੀਆਂ ਪਬਲਿਕ ਡੋਮੇਨ 'ਚ ਆਉਣੀਆਂ ਚਾਹੀਦੀਆਂ, ਜਿਹੜੀਆਂ ਅੱਜ ਦੇ ਸੋਸਾਇਟੀ ਲਈ ਜ਼ਰੂਰੀ ਨੇ।
ਦੇਖੋ, ਪਬਲਿਕ ਡੋਮੇਨ 'ਚ ਉਹਨਾਂ ਦੀਆਂ ਸਾਰੀਆਂ ਗੱਲਾਂ ਆਈਆਂ ਹੋਈਆਂ, ਮੈਂ ਨਹੀਂ ਕੋ ਨਾ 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 ਨਾ, ਐਸੀ ਗੱਲ ਨਹੀਂ ਹੈ, because ਉਹ ਇੰਨੇ ਓਪਨ ਬੰਦੇ ਸਨ ਨਾ ਕਿ ਉਹਨਾਂ ਨੂੰ ਕਿਸੇ ਪਰਵਾਹ ਨਹੀਂ ਸੀ।
ਹੂੰ ਅੱਛਾ, ਕੋਈ ਐਸੀ ਚੀਜ਼ ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਨੇ ਮਿਸ ਕੀਤੀ? ਹੂੰ ਜੀ। ਹੂੰ ਹੂੰ ਹੂੰ
ਸੋ I don't think ਕਿ ਕੋਈ ਐਸੀ ਨਹੀਂ ਆਈ ਉਹਨਾਂ ਦੀ ਗੱਲ।
ਚਲੋ, ਪਰ ਮੈਨੂੰ ਉਮੀਦ ਇਹ ਹੈ ਕਿ ਕੁਛ ਨਾ ਕੁਛ ਤਾਂ ਜੋ ਕਿਤਾਬਾਂ 'ਚ ਨਹੀਂ ਹੈ, ਜੋ ਫਿਲਮਾਂ 'ਚ ਨਹੀਂ ਹੈ, ਜੋ ਪਬਲਿਕ ਡੋਮੇਨ 'ਚ ਨਹੀਂ ਹੈ, ਕੁਛ ਨਾ ਕੁਛ ਤਾਂ ਤੁਹਾਨੂੰ ਸਭ ਨੂੰ Bubbles Charanjit Singh ਜੀ ਹੋਰਾਂ ਦੀਆਂ ਗੱਲਾਂ ਤੋਂ ਮਿਲ ਹੀ ਗਿਆ ਹੋਣਾ ਕਿ Khushwant Singh ਜੀ ਕਿਸ ਤਰ੍ਹਾਂ ਦੀ ਪਰਸਨੈਲਿਟੀ ਸਨ। ਨਫ਼ਰਤ ਤਾਂ ਬਿਲਕੁਲ ਨਹੀਂ ਕਰਦੇ ਸਨ, ਮੁਹੱਬਤ ਹੀ ਹੁੰਦੀ ਸੀ ਔਰ ਮੁਹੱਬਤ ਹੀ ਜ਼ਿੰਦਾਬਾਦ ਰਹਿੰਦੀ ਹੈ। ਔਰ ਤੁਹਾਡਾ ਬਹੁਤ ਸ਼ੁਕਰੀਆ ਮੈਮ, ਤੁਸੀਂ ਵਕਤ ਦਿੱਤਾ।
ਮਿਹਰਬਾਨੀ ਜੀ।
ਤੁਸੀਂ ਜੋਕ ਨਹੀਂ ਸੁਣਾਇਆ, ਦੇਖੋ।
ਨਹੀਂ ਜੀ, ਉਹ ਨਹੀਂ ਮੈਂ ਸੁਣਾ ਸਕਦੀ।
<laughs> ਚਲੋ, ਇਸੇ ਹਾਸੇ ਵਾਲੇ ਨੋਟ ਤੇ ਅਸੀਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਜੇ ਤੁਹਾਨੂੰ ਇਹ ਗੁਫ਼ਤਗੂ ਚੰਗੀ ਲੱਗੀ ਤਾਂ ਇਸ ਗੁਫ਼ਤਗੂ ਨੂੰ ਸ਼ੇਅਰ ਕਰਨਾ, ਕਮੈਂਟ ਜ਼ਰੂਰ ਕਰਨਾ। ਬਹੁਤ ਬਹੁਤ ਸ਼ੁਕਰੀਆ।
Thank you ਜੀ, thank you, God bless you.
Thank you ma'am, thank you.